ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਕੀ ਹਾਲ ਚਾਲ ਜੇ? ਤੇ ਆਪਣਾ ਤੇ ਚਲੋ ਵਧੀਆ ਬਸ ਵਿਹਲੇ ਬੈਠੇ ਆ ਤੇ ਸਾਡੇ ਕੋਲ ਆਏ ਆ ਪ੍ਰਾਹੁਣੇ। ਦੀਦੀ ਹੋਣੀ ਤੇ ਕਵਲੀ ਦੀਦੀ ਤੇ ਇਹਨਾਂ ਦੀ ਬੇਟੀ ਦੋਵੇਂ ਜਣੇ ਆਏ ਸਾਡੇ ਕੋਲ ਰਹਿਣ, ਪਰਸੋਂ ਚੌਥ ਦੇ ਆਏ ਆ। ਤੇ ਇਹ ਵਾਵਾ ਕਾਫੀ ਟਾਈਮ ਬਾਅਦ ਹੀ ਸਾਡੇ ਕੋਲ ਆਏ ਆ। ਵਿਚਾਰਿਆਂ ਦਾ ਘੱਟ ਹੀ ਟਾਈਮ ਲੱਗਦਾ ਧਾਰਾਂ ਧੁਰਾਂ 'ਚ। ਤੇ ਐਤਕਾਂ ਹੁਣ ਇਹਨਾਂ ਦਾ ਲਵੇਰਾ ਨਹੀਂ ਹੈਗਾ ਤੇ ਆਖਣ ਦੇ ਸੀ ਕਿ ਚੱਲ ਅਸੀਂ ਰਹਿ ਗਏ ਹੁੰਦੇ ਆ।
ਲਵੇਰਾ ਮੁੱਕਾ ਡੰਗਰਾਂ ਨੂੰ ਵਿਹਲੇ ਕੀਤਾ।
ਪੰਜੀ ਛੇ ਸਾਲੀ ਮਹਾਂ ਕਦੇ ਟਾਈਮ ਕੱਢਿਆ ਇਹਨਾਂ ਨੇ। ਹਾਲੀ ਨਾ।
ਉਦਾਂ ਤੇ ਆਉਂਦੇ ਆ ਪਰ ਇਹ ਆ ਕਿ ਸਾਰਾ ਦਿਨ ਮੁੜ ਜਾਂਦੇ ਆ ਨਾ।
ਆ ਉਦਾਂ ਸਾਰਾ ਦਿਨ ਆਉਂਦੇ ਆ ਨਾ, ਸਾਰਾ ਦਿਨ ਤੇ ਚਲੋ ਆਈ ਜਾਂਦੇ ਕਿ ਮਹੀਨੇ ਬਾਅਦ ਆ ਗਏ, ਚਲੋ ਜਦੋਂ ਭਾਜੀ ਆਉਂਦੇ ਉਦੋਂ ਹੀ ਆ ਜਾਂਦੇ ਆ।
ਦੋਵਾਂ ਘਰਾਂ ਚ ਆਉਣਾ ਹੁੰਦਾ ਪਤਾ ਹੀ ਨਹੀਂ ਲੱਗਦਾ ਵੀ ਆਏ ਆ।
ਕੀ ਕਰੇ ਰਿਸ਼ਤੇਦਾਰੀਆਂ ਦੋ ਆ। ਬਹਿ ਜਾ ਤੂੰ ਵੀ। ਇਹਨੂੰ ਤਾਂ ਬਸ ਇਹੋ ਮਾਸੀ ਆਈ ਆ, ਮਾਸੀ ਦਾ ਬੜਾ ਚਾਅ ਵਾ ਵੇ।
ਹੂੰ।
ਇਹਦਾ ਫਿਰ ਪਤਾ ਹੀ ਹੁਣ ਲੱਗਾ ਮਾਸੀ ਦਾ।
ਹੋਸ਼ ਹੀ ਹੁਣ ਆਈ ਵੀ ਮਾਸੀ ਆ।
ਮਗਰ ਮਗਰ ਤੁਰੀ ਫਿਰਦੀ ਆ। ਹਾਲੀ ਨਾ ਮਾਸੀ ਚੀਜੀ ਦਿੰਦੀ ਆ, ਚੀਜੀ ਦਿੰਦੀ ਆ। ਤੇ ਨਾਲੇ ਤੁਹਾਡੇ ਨਾਲ ਤੁਹਾਡੇ ਨਾਲ ਸਾਰਿਆਂ ਨਾਲ ਆਪਾਂ ਇਹ ਵਾਲੀ ਗੱਲ ਕਰਨੀ ਸੀ ਵੀ ਉਦੋਂ ਜਿਹੜਾ ਵਲੌਗ ਬਣਾਇਆ ਸੀ ਕਿ ਇਹਨਾਂ ਨਾਲ ਸਾਡਾ ਮਤਲਬ ਕੀ ਰਿਸ਼ਤਾ ਆ, ਉਹ ਵਿੱਚ ਥੋੜੀ ਜੀ ਕਈਆਂ ਭੈਣ ਭਰਾਵਾਂ ਨੂੰ ਕਨਫਿਊਜ਼ਨ ਹੋਈ ਸੀ ਵੀ ਕਈ ਕਹਿੰਦੇ ਕਿ ਇਹ ਤੁਹਾਡੀ ਭੈਣ ਕਿੱਦਾਂ ਲੱਗਦੀ ਆ, ਦਲਜਿੰਦਰ ਦੀ ਭਾਬੀ ਕਿੱਦਾਂ ਲੱਗਦੀ ਆ।
ਛਿੱਕੜ ਬਾਹਰ ਕੱਢ ਲਾ।
ਉਹ ਅਸੀਂ ਤੁਹਾਨੂੰ ਥੋੜਾ ਜਿਹਾ ਅੱਜ ਦੱਸਦੇ ਆ ਵੀ ਇਹ ਭੈਣ ਮੇਰੀ ਇਸ ਤਰ੍ਹਾਂ ਲੱਗਦੀ ਆ। ਇੱਕੋ ਘਰੋਂ ਹੀ ਆ ਅਸੀਂ ਦੋਵੇਂ ਜਾਣੀਆਂ, ਦੋਵੇਂ ਭੈਣਾਂ ਵਾ ਸਕੀਆਂ। ਤੇ ਇਹ ਵਾਲੇ ਦੀਦੀ ਜਿਹੜੇ ਦਲਜਿੰਦਰ ਦੀਦੀ ਆ, ਇਹ ਇਹਨਾਂ ਦੇ ਸਕੇ ਨਨਾਣ ਵਾ, ਠੀਕ ਹੈ ਨਾ?
ਇਹ ਮੇਰੀ ਸਕੀ ਭਾਬੀ ਆ।
ਤੇ ਇਹ ਵਾਲੇ ਇਹਨਾਂ ਦੇ ਭਾਬੀ ਲੱਗਦੇ ਆ। ਤੇ ਮੇਰੇ ਜਿਹੜੇ ਦਲਜਿੰਦਰ ਦੀਦੀ ਆ ਨਾ, ਇਹਨਾਂ ਨਾਲ ਵੀ ਦੋ ਰਿਸ਼ਤੇ ਆ। ਕਹਿੰਦੇ ਕਿ ਭੈਣ ਕਿੱਦਾਂ ਲੱਗਦੀ ਆ? ਭੈਣ ਇਸ ਤਰ੍ਹਾਂ ਲੱਗਦੀ ਆ ਵੀ ਜਿੱਦਾਂ ਇਹ ਦੀਦੀ ਦੀ ਹੁਣ ਨਨਾਣ ਵਾ ਸਕੀ ਦਲਜਿੰਦਰ। ਤੇ ਭੈਣਾਂ ਭੈਣਾਂ ਨਨਾਣਾਂ ਭੈਣਾਂ ਹੀ ਹੁੰਦੀਆਂ ਨੇ, ਹਨਾ ਦੀਦੀ?
ਹੋਰ ਤੇ ਮੈਂ ਭੈਣ ਸਮਝ ਕੇ ਹੀ ਰਿਸ਼ਤਾ ਲਿਆਂਦਾ।
ਆਪਸ ਵਿੱਚ ਭੈ- ਭੈਣਾਂ ਵਾਂਗੂ ਹੀ ਰਹੀਦਾ ਵਾ। ਤੇ ਇਸ ਤਰ੍ਹਾਂ ਇਹਨਾਂ ਭੈਣ ਦਾ ਵੀ ਰਿਸ਼ਤਾ ਇਹਨਾਂ ਨਾਲ ਹੈਗਾ ਵਾ ਤੇ ਇਹਨਾਂ ਨਾਲ ਜਠਾਣੀ ਦਾ ਰਿਸ਼ਤਾ ਵੀ ਹੈਗਾ ਵਾ।
ਆਹ।
ਜਠਾਣੀ ਦਾ ਰਿਸ਼ਤਾ ਇਸ ਤਰ੍ਹਾਂ ਵਾ ਕਿ ਅਸੀਂ ਜਿਹੜਾ ਲਵਲੀ ਤੇ ਇਹ ਦੀਦੀ ਦੇ ਹਸਬੰਡ ਦਿਲਬਾਗ ਸਿੰਘ ਉਹ ਬਾਹਰ ਨੇ। ਇਹ ਦੋਵੇਂ ਜਿਹੜੇ ਮਤਲਬ ਵੀ ਚਾਚੇ ਤਾਏ ਦੇ ਮੁੰਡੇ ਨੇ। ਤੇ ਮਤਲਬ ਵੀ ਸਾਡਾ ਆਪਸ ਵਿੱਚ ਬਹੁਤ ਆ, ਘਰ ਵੀ ਸਾਡਾ ਮਤਲਬ ਵੀ ਇੱਕੋ ਵਿਹੜਾ ਵੀ ਇਕੱਠਾ ਹੀ ਆ, ਵੈਸੇ ਘਰ ਸਾਡੇ ਅਲੱਗ-ਅਲੱਗ ਆ।
ਉਦਣ ਇਹ ਵੀ ਕਮੈਂਟ ਆਇਆ ਸੀਗਾ ਨਾ ਕਿਉਂਕਿ ਮੈਂ ਕਿਹਾ ਸੀ ਵੀ ਲਵਲੀ ਸਾਡੇ ਚਾਚੇ ਦਾ ਮੁੰਡਾ ਵਾ ਤੇ ਫਿਰ ਇਹ ਵੀ ਕਮੈਂਟ ਆਇਆ ਸੀਗਾ ਵੀ ਲਵਲੀ ਜੇ ਚਾਚੇ ਦਾ ਮੁੰਡਾ ਵਾ ਤੇ ਫਿਰ ਰੁਪਿੰਦਰ ਦਾ ਰਿਸ਼ਤਾ ਕਿੱਦਾਂ ਹੋ ਗਿਆ।
ਹਾਂ।
ਉਹ ਮੈਂ ਇਹ ਨਹੀਂ ਨਾ ਕਿਹਾ ਕਿ ਮੇਰੇ ਹਸਬੈਂਡ ਦੇ ਚਾਚੇ ਦਾ ਮੁੰਡਾ ਵਾ।
ਚਾਚੇ ਦਾ ਮੁੰਡਾ ਵਾ। ਇਹ ਕਰਕੇ ਉਹ ਥੋੜੀ ਜਿਹੀ ਕਨਫਿਊਜ਼ਨ ਹੋਈ ਸੀ ਸਾਰਿਆਂ ਨੂੰ, ਤੇ ਤਾਂ ਕਰਕੇ ਅਸੀਂ ਥੋੜੀ ਜਿਹੀ ਕਲੀਅਰ ਕਰਨ ਲੱਗੇ ਆ ਕਿ ਭਾਜੀ ਦੇ ਜਿਹੜੇ ਲਵਲੀ ਆ ਨਾ, ਉਹ ਮਤਲਬ ਵੀ ਦੋਵੇਂ ਚਾਚੇ ਤਾਏ ਦੇ ਮੁੰਡੇ ਨੇ ਆਪਣੇ।
ਹਾਂ।
ਤੇ ਆਹ ਜਿਹੜਾ ਮੁੰਡਾ ਸਾਡਾ, ਇਹ ਦਲਜਿੰਦਰ ਦੀ ਦਾ ਬੇਟਾ ਵਾ ਤੇ ਆ ਇਹਨਾਂ ਦੀ ਬੇਟੀ ਆ। ਇਹਨਾਂ ਦੇ ਦੋ ਬੱਚੇ ਆ ਤੇ ਦੋਵੇਂ ਸਕੂਲ ਜਾਂਦੇ ਨੇ, ਪੜ੍ਹਦੇ ਨੇ। ਤੇ
ਵੀਡੀਓ 'ਚ ਅਸੀਂ ਦਿਖਾਇਆ ਵਾ ਵੀ ਬੱਚੇ
ਵੀਡੀਓ 'ਚ ਨਹੀਂ ਦੱਸਿਆ ਵਾ ਕਿ ਹਾਲੇ ਬੱਚਾ ਇਹਨਾਂ ਦਾ ਕੋਈ ਵੀ ਹੈ ਨਹੀਂ ਆ, ਤੇ ਪਰ ਇਹ ਆ ਕਿ ਇਹਨਾਂ ਦੇ ਦੋ ਬੱਚੇ ਆ, ਬੇਟਾ ਵੱਡਾ ਵਾ ਤੇ ਹੋਰ ਮੁੰਡਾ ਸੁੱਖ ਨਾਲ ਜਵਾਨ ਹੋ ਚੱਲਿਆ ਤੇ ਹਨਾ।
ਪਰ ਬੱਚੇ ਜਿਹੜੇ ਆ ਉਹ ਮੇਰੇ ਜਿੱਡੇ ਹੋ ਚੱਲੇ ਆ।
ਵਿਆਹ ਕਰ ਦੋ ਇਹਦਾ।
ਮੁੱਛਾਂ ਤੇ ਆ ਗਈਆਂ ਮੂੰਹ
ਉਹ ਤੇ ਵਿਆਹ ਕਰਾਉਣ ਨੂੰ ਬੜਾ ਕਾਹਲਾ ਉਹਦਾ ਭਾਵੇਂ ਅੱਜ ਕਰ ਦੋ।
ਵਿਆਹ ਨੂੰ ਤਾਂ ਬੜਾ ਗਾਲਾ ਵਾ ਹਨਾ ਗੋਪੀ?
ਮੈਂ ਮੁੱਛਾਂ ਤੇ ਆਉਣ ਡੈ ਪਈਆਂ।
ਇਹਦਾ ਨਾਮ ਆ ਗੁਰਪ੍ਰੀਤ ਸਿੰਘ ਹਨਾ ਗੋਪੀ?
ਦਾਦੀ
ਇਹਦਾ ਨਾਮ ਆ ਮਨਰੀਤ ਕੌਰ।
ਇਹ ਮਨਰੀਤ ਕੌਰ ਤੇ ਉਹ ਮਹਿਕਪ੍ਰੀਤ।
ਇਹਨੇ ਇਹਨੇ ਇੱਕ ਵੀਡੀਓ ਵਿੱਚ ਵੀ ਕੰਮ ਕੀਤਾ ਸੀ।
ਇਹ ਸਾਡੀ ਭਣੇਵੀਂ ਤੇ ਭਣੇਵਾ ਸਾਡਾ ਅਭਿਜੋਤ ਸਿੰਘ, ਉਹ ਆ ਘਰ, ਉਹ ਅਦਕਾ ਨਹੀਂ ਆਇਆ, ਉਹ ਕੰਮ 'ਚ ਬੜਾ ਬਿਜੀ ਰਹਿੰਦਾ ਨਾ ਮੇਰਾ, ਘਰ ਦੀ ਡਿਊਟੀ ਸਾਂਭਣ ਦਿਆ, ਜ਼ਿੰਮੇਵਾਰੀ ਸਮਝਣ ਦਿਆ।
ਘਰ ਦੀ ਡਿਊਟੀ ਸਾਂਭਣ ਡਿਆ ਵਾ।
ਮੰਮੀ ਮੇਰੀ
ਤੇ ਇਹ
ਦਾਦੀ ਦਾਦੇ ਦੀ।
ਵਾਂਡੇ ਗਈ ਹੈ।
ਇਹ ਸਾਡੇ ਸਾ- ਸਾਂਝੀ ਸੱਸ।
ਤੇ ਇਹ ਸਾਡੇ
ਦੋਵਾਂ ਦੀ।
ਘਰ ਵਾਲੀ।
ਇਹ ਸਾਡੇ ਮੰਮੀ ਜੀ ਆ, ਠੀਕ ਆ ਜੀ।
ਇਹ ਸਾਡੀ ਸੱਸ ਸਾਂਝੀ ਹੈ।
ਤੇ ਡੈਡੀ ਜੀ ਨਾਲ ਵੀ ਕੋਈ ਨਹੀਂ ਤੁਹਾਨੂੰ ਮਿਲਵਾਵਾਂਗੇ, ਤੇ ਕੋਈ ਨੀ ਤੁਹਾਨੂੰ ਫੇਰ ਕਿਸੇ ਦਿਨ ਉਹਨਾਂ ਨਾਲ ਵੀ ਮਿਲਾਵਾਂਗੇ। ਤੇ ਹੋਰ ਗੱਲਬਾਤ ਦੱਸੋ ਬਈ ਆਪੋ ਆਪਣੀ।
ਦੱਸੋ ਭੈਣ ਜੀ ਸਾਂਝੀ ਕਰੋ ਕੋਈ।
ਬਸ ਠੀਕ ਠਾਕ ਵਧੀਆ।
ਦੱਸ ਦੋ ਕੋਈ।
ਰੌਣਕ ਲੱਗੀ ਹੈ।
ਰੌਣਕ ਲੱਗੀ ਆ ਹੁਣ, ਸਵੇਰੇ ਆਖਣ ਦੀ ਆਪਾਂ ਚੱਲ ਜਾਣਾ ਵਾ।
ਹੁਣ ਸਵੇਰੇ ਤੇ ਹੁਣ ਸਾਨੂੰ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਮਾਂ ਆਏ।
ਵਾਵਾ ਜੀ ਲੱਗਾ ਸੀ ਤੇ ਹੁਣ ਆਂਦੇ ਨਹੀਂ ਚੱਲ ਜਾਣਾ ਵਾ, ਪਿੰਡੋਂ ਫੋਨ ਆਉਣ ਡਿਆ ਵਾ।
ਉਹਦਾ ਤੇ ਵਿਚਾਰੀ ਦਾ ਓਦਾਂ ਦਿਲ ਨਹੀਂ ਕਰਨ ਡਿਆ ਜਾਣ ਨੂੰ।
ਉਹਨਾਂ ਦਾ ਵਿਚਾਰਿਆਂ ਦਾ ਲੱਗਣ ਨੀ ਡਿਆ।
ਮੈਂ ਕਦਾ ਤੇ ਉਹ ਤੇ ਜਦੋਂ ਜਾਣ ਦਾ ਨਾਂ ਲਈਦਾ ਵਾ ਨਾ ਤੇ ਉਹ ਚੁੱਪ ਕਰ ਜਾਂਦੀ ਆ ਵੀ ਮੈਂ ਨਹੀਂ ਜਾਣਾ।
ਕੀ ਕਰੇ ਵਿਚਾਰੀ ਮਹਾਂ ਦੀ ਆਈ।
ਪਰ ਕੱਲੀ ਰਹਿੰਦੀ ਵੀ ਨਹੀਂ ਨਾ ਮੈਂ ਤੇ ਕਿਹਾ ਵੀ ਚੱਲ ਕੱਲੀ ਰਹਿ ਰਹਿ ਪਾ ਹਨਾ।
ਜਾਂਦੀ ਨੀ ਨਾ ਕਿਤੇ ਉਹਦਾ ਕਰਕੇ ਇਹਨੂੰ ਹੁੰਦਾ ਵਾ ਕਿ ਚੱਲ
ਹੂੰ
ਉਹ ਰਹਿੰਦੀ ਵੀ ਨਹੀਂ ਕੱਲੀ।
ਆਹ ਰੁੱਸ ਕੇ ਮੇਰੇ ਲਾਗੇ ਆ ਗਈ ਆ।
ਚੱਲ ਕੋਈ ਨਹੀਂ ਫੇਰ।
ਆ ਰੁੱਸ ਗਈ ਸਾਰਿਆਂ ਨੂੰ। ਭੁੜਕ ਨੂੰ ਨਹੀਂ ਹਟਦੀ ਗਾੜਲੇ ਬੰਨੇ। ਆਹ ਮਗਰ ਕੀ ਆਉਂਦਾ ਤੇਰੇ ਆਏ ਉਹ ਵੇ।
ਤੇ ਨਾਲੇ ਸਾਰਿਆਂ ਦਾ ਧੰਨਵਾਦ ਕਰਨਾ ਸੀ ਕਿ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਪਿਆਰ ਦਿੱਤਾ ਆ ਤੇ ਅੱਗੇ ਵੀ ਸਾਨੂੰ ਇਦਾਂ ਹੀ ਦਿੰਦੇ ਰਹੋ। ਤੇ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਆ ਕਿ ਇਹਨਾਂ ਨੂੰ ਦੀਦੀ ਹੁਣਾਂ ਨੂੰ ਵੀ ਲਿਆ ਆ ਤੇ ਮਾਸੀ ਮਾਸੜ ਜੀ ਨੂੰ, ਇਹਨਾਂ ਦੇ ਸੱਸ ਸਹੁਰੇ ਨੂੰ ਵੀ, ਤੇ ਕਿ ਚਲੋ ਵਧੀਆ ਰੋਲ ਆਪਣਾ ਨਿਭਾਉਂਦੇ ਆ, ਜਿੱਦਾਂ ਦੀ ਵੀ ਐਕਟਿੰਗ ਉਹਨਾਂ ਨੂੰ ਕਹੀਦੀ ਉਦਾਂ ਦੀ ਕਰਦੇ ਆ ਵਿਚਾਰੇ, ਤੇ ਚਲੋ ਇਹ ਕਿ ਵਧੀਆ ਕਰਦੇ ਆ।
ਸਵੇਰੇ ਅਸੀਂ ਫੇਰ ਬਣਾਉਣ ਜਾਣਾ।
ਤੇ
ਸਵੇਰੇ ਅਸੀਂ ਫੇਰ ਬਣਾਉਣ ਜਾਣਾ।
ਸਵੇਰੇ ਅਸੀਂ ਫੇਰ ਸਾਰਿਆਂ ਨੇ ਉੱਥੇ ਜਾਣਾ।
ਸਵੇਰੇ ਫੇਰ ਜਾਣਾ ਆ। ਵੀਡੀਓ ਦਾ ਕੰਮ ਇਦਾਂ ਹੀ ਆ ਤੇ ਸਾਰਾ ਦਿਨ ਬਸ ਸਾਡਾ ਇਦਾਂ ਹੀ ਲੰਘ ਜਾਂਦਾ ਆ।
ਬਾਕੀ ਇਹ ਆ ਸਾਰਿਆਂ ਨੂੰ ਇਹ ਬੇਨਤੀ ਆ ਕਿ ਲਵਲੀ ਵਿਚਾਰੇ ਨੂੰ ਇੰਨੀਆਂ ਕਮੈਂਟਾਂ 'ਚ ਗਾਲਾਂ ਨਾ ਕੱਢਿਆ ਕਰੋ। ਲਵਲੀ ਵਿਚਾਰਾ ਹੈ ਨਹੀਂ ਆ ਮਾੜਾ, ਲਵਲੀ ਬਹੁਤ ਚੰਗਾ ਵਾ।
ਹਾਂ।
ਪਰ ਕੀ ਕਰੀਏ ਹੁਣ ਵੀਡੀਓ ਦੇ ਹਿਸਾਬ ਨਾਲ ਹਨਾ, ਜਿੱਦਾਂ ਦਾ ਹੁਣ ਕਰਨਾ ਹੀ ਪੈਣਾ ਵਾ, ਹੁਣ ਰੋਲ ਜਿੱਦਾਂ ਦਾ ਮਿਲ ਗਿਆ।
ਕਰਨਾ ਹੀ ਪੈਂਦਾ ਕਿ ਕੀ ਕਰਨਾ ਫਿਰ ਵੀਡੀਓ ਜੋ ਆ।
ਨਾ ਮੇਰਾ ਚਾਚਾ ਸ਼ਰਾਬ ਪੀਂਦਾ ਨਾ ਮੇਰਾ ਚਾਚਾ ਨਸ਼ੇ ਕਰਦਾ ਨਾ ਮੇਰਾ ਚਾਚਾ
ਸੀਰੀਅਸ ਲੈ ਜਾਂਦੇ ਨਾ ਵੇਖਣ ਵਾਲੇ ਭੈਣ ਭਰਾ।
ਉਹਨੂੰ ਲਵਲੀ ਉਹਨੂੰ ਵੇ ਚਾਚੇ ਦਾ ਕਿੰਨਾ ਗੁੱਸਾ ਆਇਆ, ਕਹਿੰਦਾ ਨਾ ਮੇਰਾ ਚਾਚਾ ਸ਼ਰਾਬ ਪੀਂਦਾ, ਨਾ ਮੇਰਾ ਚਾਚਾ ਕਹਿੰਦਾ ਕੀ ਕੀ ਨਹੀਂ ਕਰਦਾ,
ਪੀਂਦਾ।
ਉਹ ਨਹੀਂ ਖਾਂਦਾ।
ਬੋਲੀ ਰੋਟੀ ਵੀ ਨਹੀਂ ਖਾਂਦਾ।
ਕੁਛ ਵੀ ਨੀ ਖਾਂਦਾ।
ਨਹੀਂ ਰੋਟੀ ਖਾਂਦਾ ਵਾ ਨਸ਼ੇ ਨੁਸ਼ੇ ਨਹੀਂ ਕਰਦਾ
ਪਰ ਉਹ ਵੀਡੀਓ ਬਣਾਈ ਹੈ ਨਾ, ਵੀਡੀਓ ਵਿੱਚ ਰੋਲ ਤੇ ਕਰਨਾ ਹੀ ਪੈਂਦਾ ਵਾ।
ਮੈਂ ਕਰੇ ਚਾ ਮੈਂ ਕਰੇ ਚਾਚੂ ਰੋਟੀ ਵੀ ਨਹੀਂ ਖਾਂਦਾ।
ਨਹੀਂ ਰਾਤੀ
ਬਸ ਹੋਰ ਵਧੀਆ ਠੀਕ ਠਾਕ ਆ, ਬਾਕੀ ਸਾਰੇ ਭੈਣ ਭਰਾਵਾਂ ਨੂੰ ਇਹੋ ਹੀ ਆ ਵੀ ਚਲੋ ਵੀਡੀਓ ਨੂੰ ਇਦਾਂ ਹੀ ਕਰੀ ਮਤਲਬ ਵੀ ਪਿਆਰ ਦਿੰਦੇ ਰਹੋ ਤੇ ਬਾਕੀ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਚੱਲ ਇਹ ਕਮੈਂਟਾਂ ਦੇ ਵਿੱਚ ਸਾਨੂੰ ਥੋੜਾ ਜਿਹਾ ਨਾ ਪਤਾ ਲੱਗ ਜਾਂਦਾ ਆ ਵੀ ਸਾਡੀ ਕਿੱਥੇ ਕੁ ਜੇ ਗਲਤੀ ਹੈਗੀ
ਦਾਦੀ ਤੁਸੀਂ ਬੋਲ।
ਵੀ ਇਹ ਵੀ ਆ ਵੀ ਜੇ ਚੰਗੇ ਕਮੈਂਟ ਆਉਂਦੇ ਆ ਤੇ ਉਹ ਵੀ ਚਲੋ ਉਹਨਾਂ ਦਾ ਬਹੁਤ ਵੀ ਧੰਨਵਾਦ ਆ ਤੇ ਜਿਹੜੇ ਮਾੜੇ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਆ ਵੀ ਕਿਉਂਕਿ ਸਾਨੂੰ ਅੱਗੇ ਵੀ ਹਨਾ ਉਹਨਾਂ ਕੋਲੋਂ ਸਿੱਖਣ ਨੂੰ ਮਿਲਦਾ ਵਾ ਵੀ ਸਾਡੀ ਕਿਹੜੀ ਗਲਤੀ ਹੈ ਤੇ ਕਿਹੜੇ ਕਿਹਦਾ ਕਰਕੇ ਇਹਨਾਂ ਨੇ ਸਾਨੂੰ ਕਮੈਂਟ ਕੀਤਾ ਹੈ।
ਆ। ਹੂੰ। ਹਾਂਜੀ। ਉਹੀ ਨਾ ਚਲੋ ਇਹ ਕਿ ਪਤਾ ਲੱਗ ਜਾਂਦਾ ਹੁਣ ਆਪ ਤੇ ਬਣਾਉਂਦਿਆਂ ਕਈ ਵਾਰ ਨਹੀਂ ਪਤਾ ਲੱਗਦਾ।
ਹਾਂ ਤੇ ਉਹ ਤੋਂ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਇਹਦੇ ਵਿੱਚ ਕੀ ਗਲਤੀ ਕੀਤੀ ਆ।
ਤੇ ਜਦੋਂ ਫਿਰ ਕਈ ਹੁਣ ਵੇਂਦੇ ਭੈਣ ਭਰਾ ਉਹਨਾਂ ਨੂੰ ਫਿਰ ਵਿੱਚ ਗਲਤੀ ਮਹਿਸੂਸ ਹੁੰਦੀ ਹੈ ਚਲੋ ਸਾਨੂੰ ਦੱਸਦੇ ਆ ਤੇ ਵਧੀਆ ਗੱਲ ਆ ਸਾਨੂੰ ਇਦਾਂ ਹੀ ਦੱਸਿਆ ਕਰੋ ਚੱਲ ਇਹ ਕਿ ਅਸੀਂ ਉਹ ਗਲਤੀ ਅੱਗੇ ਤੋਂ ਸੁਧਾਰਿਆ ਕਰਾਂਗੇ।
ਹਾਂ।
ਤੇ ਇਦਾਂ ਹੀ ਬਸ ਵੀਡੀਓ ਬਣਾ ਕੇ ਤੇ ਲੈ ਕੇ ਆਉਂਦੇ ਰਵਾਂਗੇ ਤੇ ਸਾਨੂੰ ਪਿਆਰ ਦਿੰਦੇ ਰਹੋ। ਤੇ ਵਲੌਗ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਆ। ਤੇ ਬਾਕੀ ਕੋਈ ਨਹੀਂ ਤੁਹਾਨੂੰ ਦਲਜਿੰਦਰ ਦੀ ਦੇ ਘਰ ਦਾ ਹੋਮ ਟੂਰ ਵੀ ਕਰਵਾਵਾਂਗੇ ਆਪਾਂ ਨੈਕਸਟ ਵਲੌਗ ਵਿੱਚ। ਇਹਨਾਂ ਦੇ ਥੋੜੀ ਤਿਆਰੀ ਚੱਲਣ ਦੀ ਘਰ ਦੀ।
ਹਾਂ ਅਜੇ ਥੋੜਾ ਜਿਹਾ ਕੰਮ ਚੱਲਣ ਡਿਆ ਵਾ ਤੇ ਉਹਦਾ ਕਰਕੇ ਹੁਣ ਖਲਾਰਾ ਖਲੂਰਾ ਬਹੁਤ ਜ਼ਿਆਦਾ ਹੀ ਪਿਆ।
ਹਾਂ ਉਦਾਂ ਹੀ ਵਿਖਾਲਣਾ ਸੀ ਤੇ ਅਸੀਂ ਕਿਹਾ ਚੱਲ ਥੋੜੀ ਜਿਹੀ ਉਹ ਤਿਆਰੀ ਹੋਈ ਜਾਵੇ ਫਿਰ ਕੋਈ ਨਹੀਂ ਇਹਨਾਂ ਦਾ ਘਰ ਵੀ ਵਿਖਾ ਲਾਂਗੇ ਆਪਾਂ।
ਫਿਰ ਦੱਸਾਂਗੇ।
ਤੇ ਦੀਦੀ ਦੇ ਤੁਹਾਨੂੰ ਪਤਾ ਹੀ ਉੱਥੇ ਵੀਡੀਓ ਬਣਾਈ ਹੈ ਦੀਦੀ।
ਹਾਂਜੀ।
ਬੋਲੋ ਕੋ ਦੀਦੀ ਜਿਹੜੀ ਉਦਾਂ ਹੀ ਬੜਾ ਬੋਲਦੀ ਉਸ ਵਲੌਗ ਸਾਹਮਣੇ ਨਹੀਂ ਬੋਲਣ ਦੀ।
ਵੀਡੀਓ 'ਚ ਤੇ ਬੜਾ ਬੋਲਦੀ ਆ।
ਵੀਡੀਓ 'ਚ ਤੁਸੀਂ ਬੁਲਾਉਂਦੇ ਆ ਔਰ ਉਹਦਾ ਤੇ ਨੀ ਦੀਦੀ ਬੋਲਦੀ। ਉਦੋਂ ਤੇ ਫਿਰ ਜੋ ਤੁਸੀਂ ਕਹਿੰਦੇ ਆ ਉਹ ਬੋਲਣਾ ਹੀ ਪੈਂਦਾ ਵਾ।
ਚੁੰਨੀ ਪਾੜਦੀ ਮੇਰੇ
ਨਹੀਂ ਨਹੀਂ ਬਹੁਤ ਚੰਗੀ ਆ ਵਿਚਾਰੀ।
ਹੁਣ ਨਾ ਚਲ ਜਾਣਾ ਵਿਚਾਰਿਆਂ ਨੇ ਸਵੇਰੇ ਭਰੇ ਆ ਵੀ ਵਾਹਵਾ ਦਿਲ ਜਿਹਾ ਲੱਗਾ ਸੀ ਵੈਸੇ।
ਇੱਕ ਚੀਜ਼ ਦੱਸਾਂ ਤੁਹਾਨੂੰ ਸਾਰਿਆਂ ਨੂੰ।
ਕਦੀ ਇੱਧਰ ਚਲ ਗਏ ਕਦੀ ਦਲਜਿੰਦਰ ਦੀਦੀ ਘਰ ਚਲ ਗਏ।
ਰੁਪਿੰਦਰ ਦੀਦੀ ਚੰਗੀ ਆ ਤੇ ਇਹਦੇ ਮਗਰ ਸਾਰੀਆਂ ਆਈਆਂ ਨਾ।
ਸਹੀ ਸਹੀ ਗੱਲ ਆ।
ਹੈ?
ਕਿੰਨੇ ਰਿਸ਼ਤੇ ਕਰਵਾਏ ਵੇਖ ਲਓ ਦੋਨਾਂ ਨੇ।
ਪਹਿਲੀ ਦੀਦੀ ਚੰਗੀ ਆਈ ਆ ਨਾ ਪਹਿਲੀ ਚੰਗੀ ਆਈ ਤੇ ਸਾਰੀਆਂ ਇੱਧਰ ਹੀ ਆ ਗਈਆਂ ਨਾ ਵੇਲਾ ਸਾਰੇ ਰਿਸ਼ਤੇਦਾਰਾਂ 'ਚ।
ਚੰਗੀ ਸਹੀ ਗੱਲ। ਸਾਰੇ ਸਾਡੇ ਮਤਲਬ ਵੀ ਚਾਚੇ ਤਾਏ ਦੀਆਂ ਕੁੜੀਆਂ ਤੇ ਹਨਾ ਸਾਰਿਆਂ ਦੇ ਰਿਸ਼ਤੇ ਇਹਨਾਂ ਦੀਦੀ ਨੇ ਕਰਵਾਏ ਆ।
ਚਾਰ ਭੈਣਾਂ ਵਾਂ ਅਸੀਂ ਤੇ ਚੌਵਾਂ ਦੇ ਰਿਸ਼ਤੇ ਹੀ।
ਚੌਵਾਂ ਦੇ। ਚੌਵਾਂ ਦੇ ਰਿਸ਼ਤੇ ਇਹਨਾਂ ਨੇ ਕਰਵਾਏ ਆ।
ਮੁੰਡਿਆਂ ਦੇ ਵੀ ਪਟਿਆਲੇ ਵਾਲਿਆਂ ਦੇ।
ਮੁੰਡਿਆਂ ਦੇ।
ਮੁੰਡਿਆਂ ਦੇ ਵੀ।
ਵੇਖ ਲਓ ਵੀ ਇੱਕ ਜਣਾ ਚੰਗਾ ਹੋਵੇ ਤੇ ਚਲੋ ਵੀ ਸਾਰਿਆਂ ਦਾ ਮਗਰ ਸੋਚਿਆ ਜਾਂਦਾ ਆ। ਤੇ ਬਾਕੀ ਇਹ ਵੀ ਕਰਵਾਏ ਵੀ ਚਲੋ ਬਹੁਤ ਵਧੀਆ ਸਾਰੇ ਆਪੋ ਆਪਣੇ ਘਰ ਚਲੋ ਸਾਰੀਆਂ ਵਧੀਆ ਨੇ ਤੇ ਇਸ ਟਾਈਮ ਐਸ਼ ਲੈਣ ਦੀਆਂ ਵਾ। ਹਾਂ ਦੀਦੀ।
ਹਾਂਜੀ।
ਸੌਖੇ ਘਰ ਆ ਗਈਆਂ ਜੀ।
ਲੈ।
ਆਂਦਾ ਸੌਖੇ ਘਰ ਆ ਗਈਆਂ।
ਤਾਂ ਸਾਡੀ ਨੀ ਕੋਈ ਚੰਗੀ ਆਈ ਹੈਗੀ ਦੱਸ ਅਸੀਂ ਵੀ ਤੇ ਚੰਗੇ ਆ।
ਅੱਛਾ ਦੱਸ ਮਾੜੇ ਘਰ ਦੀਆਂ ਆਈਆਂ ਦੱਸ। ਹੈ?
ਇਹ ਤੇ ਧੁਰੋਂ ਲਿਖਾਏ ਹੁੰਦੇ ਆ ਸੰਜੋਗ
ਹੂੰ।
ਹਾਂ।
ਇਹ ਤੇ ਹੀਲਾ ਵਸੀਲਾ ਹੀ ਹੁੰਦਾ ਵਾ ਕਿਸੇ ਦਾ ਰਿਸ਼ਤਾ। ਕਿਉਂ?
ਲੀਨ ਅੱਜ ਰੁੱਸ ਗਈ ਆ ਲੀਨ ਨੇ ਨਹੀਂ ਆਉਣਾ ਅੱਜ ਹੁਣ।
ਲੀਨ ਵਲੌਗ ਬਣਾਉਂਦੀ ਹੈ ਨਾ ਲੀਨਾ ਨਾ ਲੀਨਾ।
ਲੀਨ ਨੂੰ ਰਹਿਣ ਦੋ ਮੇਰੇ ਲਾਗੇ ਤੁਸੀਂ।
ਲੀਨ ਵਲੌਗ ਬਣਾਉਂਦੀ ਆ ਕਮੈਂਟ ਕਰੋ ਸ਼ੇਅਰ ਕਰੋ।
ਆ ਜਾ ਸਾਰਿਆਂ ਨੂੰ ਬਾਏ ਤੇ ਕਰਦੇ।
ਲਾਈਕ ਕਮੈਂਟ ਸ਼ੇਅਰ
ਚੱਲ ਰਹਿਣ ਦੇ ਉਹਨੂੰ ਭਰਾ ਗੁੱਸੇ ਤੇ ਅਸੀਂ ਇੱਕ ਨਿੱਕਾ ਜਿਹਾ ਗਿਫਟ ਦੇਣਾ ਸੀ ਆਪਣੀ ਭਣੇਵੀਂ ਨੂੰ ਬੜੇ ਚਿਰ ਬਾਅਦ ਆਈ ਆ।
ਤੇ ਤੁਸੀਂ ਰਹਿਣ ਦਿੰਦੇ ਇੰਨੀ ਖੇਚਲ ਕਿਉਂ ਕੀਤੀ?
ਚੱਲ ਫਿਰ ਕੀ ਆ।
Dita, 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 Dita,
ਆ ਸੂਟ ਲਿਆ ਕੇ ਦਿੱਤਾ ਮੈਂ ਮੈਂ ਕਿ ਸੋਹਣਾ ਵਾ। ਦਿਖਾਇਓ।
Dita, Dita, Dita,
ਕਹਿ ਮਾਸੀ ਜੀ ਰਹਿਣ ਦਿੰਦੇ ਤੁਸੀਂ।
ਕਹਿ
ਕੋਈ ਨਹੀਂ ਫਿਰ
Dita.
ਨਹੀਂ ਕਹਿਣੀ ਇੰਨੀ ਗੱਲ।
ਰੋਜ਼
ਮੈਂ ਨਹੀਂ ਕੋ ਕਹੀਏ ਇੰਨੀ ਗੱਲ।
ਆਹੋ ਕਿਹਾ ਮਹਾ ਮਹਾ ਸਾਨੂੰ ਮਿਲਿਆ ਵਾ।
ਸੋਹਣਾ ਵਾ?
ਹਾਂਜੀ।
ਪੱਕਾ? ਚੱਲ ਠੀਕ ਆ। ਚਲੋ ਹੁਣ ਇਹਨੂੰ ਪਾ ਕੇ ਤੈਨੂੰ ਹੰਡਾ ਹੈ ਫੇਰ ਲੈ ਕੇ ਦਵਾਂਗੇ।
ਸਵੇਰੇ ਪਾ ਸਵੇਰੇ ਪਾ ਕੇ ਜਾਣਾ ਈ ਇਹਨੂੰ। ਸਵੇਰੇ ਕਮਲੇ ਇਹੋ ਪਾ ਕੇ ਜਾਣਾ ਈ।
ਠੀਕ।
ਇੱਕ ਲਫਾਫਾ ਉਹ ਪਿਆ ਵਾ ਮਗਰ। ਵਿੱਚ ਵੀ ਹੈਗਾ ਕੋ
ਉਹ ਵੀ ਲਗਾਇਆ ਵਾ।
ਉਹ ਮੈਂ ਗਿਫਟ ਦਿੱਤਾ ਵਾ ਨਾ ਮੈਂ
ਉਹ ਵੀ ਲਗਾਇਆ ਵਾ ਮਗਰ।
ਤੁਸੀਂ ਤੇ ਐਵੇਂ ਜਾਣ ਕੇ ਖੇਚਲ ਕੀਤੀ ਇੰਨੀ ਤੇ।
ਲੈ ਬੜੀ ਖੇਚਲ ਵਾਲਾ।
ਕਿਉਂਕਿ ਮੈਂ ਪਾਉਂਦੀ ਟੀ-ਸ਼ਰਟਾਂ ਤੇ ਮੁੜ ਕੇ ਇਹਨਾਂ ਵੱਲ ਕਰਕੇ ਉਹ ਵੀ
ਦੀਦਾ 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 ਦੀਦੀ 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 ਦੀਦਾ ਦੀਦਾ ਜੀ
ਨਾਲੇ ਕਿਉਂਕਿ ਉਹ ਚੀਜ਼ ਵਧੀਆ ਵਾ ਜਿਹੜੀ ਪਾਉਣੀ ਆ ਹਨਾ। ਨਹੀਂ ਚੁੱਪ ਜੋਤ।
ਫਿਰ ਉਹਦੇ ਕੋਲ ਵਿਚਾਰੀ ਕੋ ਪੈਂਦੇ ਨੀ ਨਾ ਹੈਗੇ।
ਲਾਈਕ ਕਰੇ ਸ਼ੇਅਰ ਕਰੇ।
ਮੈਂ ਨਾਲ ਭਾਬੀ ਦਾ ਵੀ ਲਿਆਂਦਾ ਵਾ। ਆ ਤੁਹਾਡਾ।
ਏਦਾਂ ਦੇ ਅੱਗੇ ਠੀਕ ਆ ਨਾਲੇ।
ਭਾਬੀ ਦਾ ਰਹਿਣ ਦਿੰਦੇ।
ਕਿਉਂ ਭਾਬੀ ਵੀ ਇੰਨੇ ਚਿਰਾਂ ਬਾਅਦ ਰਹਿਣ ਆਈ ਤੇ ਉਹਦਾ ਵੀ ਤਾਂ ਬਣਦਾ ਹੀ ਨਾ।
ਲੈ।
ਸੋਹਣੇ ਆ।
ਮੇਰਾ ਨਹੀਂ ਆ।
ਮੈਂ ਕੱਲੀ ਥੋੜੀ ਰਹਿਣ ਆਈ।
ਓਏ ਹਾਏ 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 ਚੋਰ ਆ ਗਿਆ ਈ।
ਚੱਲ।
ਉਹ ਤੈਨੂੰ ਵੀ ਚਾਹੀਦਾ ਵਾ ਤੈਨੂੰ ਵੀ ਲਿਆ ਦਾਂਗੇ।
ਚੋਰ ਲੈ ਗਿਆ। ਕਿਉਂ ਸਾਡਾ ਸੂਟ ਲੈ ਕੇ ਭੱਜ ਲਈ
ਮੈਂ ਤਾਂ ਮੇਰੀ ਭੂਈ ਨੇ ਦਿੱਤੇ ਆ।
ਦੱਸਿਓ ਸਾਰੇ ਜਣੇ ਕਿ ਸੋਹਣਾ ਵਾ ਸੂਟ? ਸੋਹਣਾ ਉਹਦਾ ਕਲਰ ਹੈ ਨਾ।
ਹੂੰ ਭਾਜੀ ਤੇਰੇ ਨੇ ਬੜਾ ਪਸੰਦ ਬਣਾਇਆ ਲੱਗਦਾ।
ਹਾਂ ਇਹ ਵੀ ਉੱਤੇ ਉਹ ਲੱਗ ਗਈ ਨਾ ਪਾਈਪਿੰਗ ਵਗੈਰਾ ਲੈਸ।
ਇਹ ਤੇ ਹੋਰ ਲੱਗੀ ਇੱਕ ਦਾ ਆਖਣਾ ਮੈਨੂੰ ਆਹ ਸੋਹਣਾ ਲੱਗਾ।
ਵਿਖਾਲ ਇੱਧਰ ਨੂੰ ਵਿਖਾਲ ਤਾਂ ਚੁੱਕ ਕੇ।
ਆ ਵੀ
ਦੁਪੱਟਾ ਬੜਾ ਵਧੀਆ ਵਾ ਇਹਦਾ ਪ੍ਰਿੰਟ ਬੜਾ
ਸੋਹਣਾ ਹੈ ਨਾ ਸਾਰੇ ਜਣੇ ਦੱਸਿਓ ਬਾਕੀ ਜਦੋਂ ਪਾਉਣਗੇ ਫੇਰ ਹੀ ਵਿਖਾ ਲਾਂਗੇ ਸਮਾ ਕੇ।
ਉਹ ਫਿਰ ਪੈ ਹੀ ਜਾਣਾ ਵੀਡੀਓ ਵਿੱਚ।
ਸੀਪਣਾ ਵੀ ਇੱਥੋਂ ਹੀ ਆ।
ਅਸ ਸੀਪਣਾ ਮੇਰਾ ਟੇਲਰ ਵੀ ਇੱਥੇ ਹੀ
ਸੀਪਣਾ ਵੀ ਇੱਥੇ ਹੀ ਆ।
ਸੀਪਣਾ ਵੀ ਇੱਥੋਂ ਹੀ ਆ।
ਗਿਆ।
ਟੇਲਰ ਸਾਹਮਣੇ ਬੈਠਾ ਸਾਡਾ।
ਟੇਲਰ ਵੀ ਅੱਡਾ ਲੱਗ ਗਈ ਹੈ।
ਟੇਲਰ ਟੇਲਰ ਉਹੀ ਜਿਹੜਾ ਦੱਸਣ ਡਿਆ ਸੂਟ।
ਇਹ ਵੀ ਇੱਥੋਂ ਹੀ ਆਏ। ਭਾਬੀ ਨੂੰ ਹੋਰ ਕਿਸੇ ਦੇ ਪਸੰਦ ਹੀ ਨਹੀਂ ਆਉਂਦੇ ਸੀਤੇ ਤੇ ਕੀ ਕਰੀਏ।
ਸੀਤੇ ਨਹੀਂ ਹੁੰਦਾ ਹੋਰ ਕਿੱਦਾਂ ਸੀਤਾ ਕੱਪੜਾ ਪਾਉਣ ਨੂੰ ਜੀ ਨਹੀਂ ਕਰਦਾ ਤੇ।
ਏਦਾਂ ਹੀ ਹੁੰਦੀ ਹੈ ਨਾ ਆਦਤ ਜਿਹੀ ਹੋ ਜਾਂਦੀ ਹੈ।
ਆ ਥੋੜਾ ਕੁ ਚਿਰ ਪਾਉਂਦੇ ਰਹੇ ਵਿੱਚੋਂ ਜਿਹੇ ਜਦੋਂ ਹਟੇ
ਚਲੋ ਜੀ ਠੀਕ ਆ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਹੁਣ ਵੇਖ ਲਿਓ ਵੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਤਿੰਨਾਂ ਦਾ ਰਿਸ਼ਤਾ ਕੀ ਆ ਹੁਣ ਚੱਜ ਨਾਲ ਸੁਣ ਲਿਓ ਸਾਰੇ ਜਾਣੇ ਤੇ ਫਿਰ ਕਮੈਂਟ ਕਰਿਓ ਵੀ ਹੁਣ ਸਮਝ ਆਈ ਆ ਕਿ ਨਹੀਂ ਆਈ।
ਇੱਕ ਮੇਰੀ ਭੈਣ ਵਾ ਤੇ ਇੱਕ ਮੇਰੀ ਨਨਾਣ ਵਾ ਤੇ ਪਰ ਸਾਡਾ ਰਿਸ਼ਤਾ ਭੈਣਾਂ ਵਾਲਾ ਹੀ ਆ।
ਕੋਈ ਨੀ ਜੇ ਫੇਰ
ਤੇ ਜੇ ਅਜੇ ਵੀ ਨਾ ਸਮਝ ਆਈ ਹੋਊ ਤਾਂ ਕਮੈਂਟ ਕਰ ਦਿਓ ਅਸੀਂ ਫੇਰ ਵਲੌਗ ਬਣਾ ਦਾਂਗੇ।
ਫੇਰ ਬਣਾ ਲਾਂਗੇ ਕੋਈ ਨਹੀਂ। ਚਲੋ ਠੀਕ ਆ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲ ਗੋਪੀ ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ।
ਹੂੰ।
ਗੁਰਪ੍ਰੀਤ ਤੇ ਬੜਾ ਚਾਹੁੰਦਾ ਵਿਚਾਰਾ ਵੀ ਮੈਨੂੰ ਵੀਡੀਓ ਵਿੱਚ ਲੈਣ ਪਰ ਇਹਦਾ ਟਾਈਮ ਹੀ ਨਹੀਂ ਹੁੰਦਾ ਇੰਨਾ।
ਇਹ ਸਕੂਲੇ ਚਲ ਜਾਂਦਾ ਵਾ ਤੇ।
ਆਹੋ ਫੇਰ ਆ ਕੇ ਟਿਊਸ਼ਨ ਜਾਣਾ ਹੁੰਦਾ ਇਹਨੇ ਦਾ ਟਾਈਮ ਹੀ
ਸਕੂਲ ਜਾਂਦੇ ਆ ਨਾ।
ਹੂੰ।
ਨਹੀਂ ਹੁੰਦਾ ਇੰਨਾ।